ਸੋਨੇ ਦੀ ਕੀਮਤ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਗਿਰਾਵਟ ਆਈ ਹੈ। ਦੱਸ ਦਈਏ ਕਿ ਲਗਾਤਾਰ ਤਿਉਹਾਰ ਤੋਂ ਬਾਅਦ ਸੋਨੇ ਤੇ ਚਾਂਦੀ ਦੀ ਕੀਮਤ ਦੇ ਵਿੱਚ ਗਿਰਾਵਟ ਆ ਰਹੀ ਹੈ। ਉੱਥੇ ਹੀ ਗੁਰਪੁਰਬ ਦੇ ਮੌਕੇ ਦੇ ਉੱਤੇ ਵੀ ਸੋਨੇ ਦੇ ਵਿੱਚ ਗਿਰਾਵਟ ਆਈ ਹੈ। ਸੋਨੇ ਦੀ ਕੀਮਤ ਦੇ ਵਿੱਚ ਕਮੀ ਆਈ ਹੈ। ਵਿਆਹ ਦੇ ਸੀਜ਼ਨ ਦੀ ਸ਼ੁਰੂਆਤ ਦੇ ਵਿੱਚ ਸੋਨੇ ਦੀ ਕੀਮਤ ਦੇ ਵਿੱਚ ਗਿਰਾਵਟ ਆਈ ਹੈ ਤੇ ਚਾਂਦੀ ਦੀ ਕੀਮਤ ਦੇ ਵਿੱਚ ਵੀ ਜੋ ਕਿ ਜਿੱਥੇ ਵਾਧਾ ਹੋਇਆ ਸੀਗਾ, ਉੱਥੇ ਹੁਣ ਲਗਾਤਾਰ ਇਹਦੇ ਰੇਟ ਵੀ ਘਟ ਰਹੇ ਨੇ। ਤਾਂ 6 ਨਵੰਬਰ ਯਾਨੀ ਕਿ ਅੱਜ 24 ਕੈਰਟ ਸੋਨਾ ਜੋ ਕਿ 319 ਰੁਪਏ ਸਸਤਾ ਹੋ ਗਿਆ ਅਤੇ 1,20,100 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਆ ਗਿਆ। GST ਜੋੜਨ ਤੋਂ ਬਾਅਦ ਇਹ ਦਰ 1,23,703 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ। ਇਸ ਦੌਰਾਨ ਚਾਂਦੀ ਅੱਜ ਜੋ ਕਿ 1208 ਰੁਪਏ ਦੇ ਵਾਧੇ ਦੇ ਨਾਲ 1,47,358 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਉੱਤੇ ਖੁੱਲ੍ਹੀ ਹੈ। GST ਸਮੇਤ ਇਸ ਦੀ ਦਰ 1,51,778 ਰੁਪਏ ਪ੍ਰਤੀ ਕਿਲੋਗ੍ਰਾਮ ਹੈ। ਤਾਂ 24 ਕੈਰਟ ਸੋਨਾ ਜੋ ਕਿ ਹੁਣ 17 ਅਕਤੂਬਰ ਦੇ ਆਪਣੇ ਸਭ ਤੋਂ ਉੱਚੇ ਪੱਧਰ ਦੇ ਨਾਲੋਂ 10,777 ਰੁਪਏ ਸਸਤਾ ਹੋਇਆ ਹੈਗਾ। ਇਹ ਨਿਵੇਸ਼ਕਾਂ ਦੇ ਲਈ ਇੱਕ ਆਕਰਸ਼ਕ ਪੱਧਰ ਬਣ ਸਕਦਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਇੰਡੀਅਨ ਬੁਲੀਅਨ ਜੁਐਲਰ ਐਸੋਸੀਏਸ਼ਨ ਦਿਨ ਦੇ ਵਿੱਚ ਦੋ ਵਾਰ ਦਰਾਂ ਜਾਰੀ ਕਰਦਾ ਹੈਗਾ, ਇੱਕ ਵਾਰ ਦੁਪਹਿਰ 12 ਵਜੇ, ਇੱਕ ਫਿਰ ਸ਼ਾਮ ਨੂੰ 5 ਵਜੇ ਦੇ ਆਸ-ਪਾਸ। ਤਾਂ 24 ਕੈਰਟ ਤੇ 22 ਕੈਰਟ ਦੀ ਗੱਲ ਕੀਤੀ ਜਾਵੇ ਤਾਂ ਜੋ ਕਿ 24 ਕੈਰਟ ਤੋਂ ਬਾਅਦ 23 ਕੈਰਟ ਸੋਨੇ ਦੀ ਕੀਮਤ ਜੋ ਕਿ 318 ਰੁਪਏ ਘੱਟ ਕੇ 1,19,600 ਜੋ ਕਿ 19 ਪ੍ਰਤੀ ਗ੍ਰਾਮ ਦੇ ਉੱਤੇ, ਪ੍ਰਤੀ 10 ਗ੍ਰਾਮ ਦੇ ਉੱਤੇ ਆ ਗਈ ਤੇ GST ਸਮੇਤ ਇਹ ਹੁਣ 1,23,207 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਆ ਗਈ ਹੈਗੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 22 ਕੈਰਟ ਸੋਨੇ ਦੀ ਕੀਮਤ ਦੇ ਵਿੱਚ ਵੀ ਕਮੀ ਆਈ ਹੈ, ਜਿੱਥੇ ਕਿ 22 ਕੈਰਟ ਸੋਨਾ 1,13,312 ਪ੍ਰਤੀ 10 ਗ੍ਰਾਮ ਦੇ ਉੱਤੇ ਪਹੁੰਚ ਗਈ ਹੈ। ਉੱਥੇ ਹੀ 18 ਕੈਰਟ ਸੋਨੇ ਦੀ ਕੀਮਤ ਦੇ ਵਿੱਚ ਵੀ ਗਿਰਾਵਟ ਆਈ ਹੈ, ਜਿੱਥੇ ਇਹ ਗਿਰਾਵਟ 239 ਰੁਪਏ ਘੱਟ ਕੇ 90,075 ਰੁਪਏ ਪ੍ਰਤੀ 10 ਗ੍ਰਾਮ ਦੇ ਉੱਤੇ ਪਹੁੰਚ ਗਈ ਹੈ। GST ਜੋੜਨ ਤੋਂ ਬਾਅਦ ਇਹ 92,777 ਰੁਪਏ ਤੇ ਪਹੁੰਚ ਗਈ ਹੈ। ਤਾਂ ਸੋਨੇ ਨੂੰ ਲੈ ਕੇ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ ਤੇ ਦੱਸ ਦਈਏ ਕਿ ਜਿੱਥੇ ਸੋਨੇ ਦੀ ਕੀਮਤ ਦੇ ਵਿੱਚ ਲਗਾਤਾਰ ਗਿਰਾਵਟ ਆ ਰਹੀ ਹੈ, ਉੱਥੇ ਹੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਹਾਲਾਂਕਿ ਇਹ ਜਿਹੜੀ ਗਿਰਾਵਟ ਹੈ ਉਹ ਅਸਥਿਰ ਹੈ, ਕਦੋਂ ਵੀ ਰੇਟ ਵੱਧ ਸਕਦੇ ਨੇ। ਤਾਂ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਸੋਨੇ ਦੀਆਂ ਕੀਮਤਾਂ ਦੇ ਵਿੱਚ ਲਗਭਗ 60% ਦਾ ਵਾਧਾ ਹੋਇਆ ਸੀਗਾ। ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਿਆ। ਹਾਲਾਂਕਿ ਦੀਵਾਲੀ ਤੋਂ ਬਾਅਦ ਭਾਰਤ ਦੇ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਭਾਰੀ ਗਿਰਾਵਟ ਦੇਖੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜਿੱਥੇ ਨਿਵੇਸ਼ਕਾਂ ਨੇ ਉਮੀਦ ਪ੍ਰਗਟ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਥੋੜ੍ਹੀਆਂ ਘਟ ਸਕਦੀਆਂ ਨੇ, ਪਰ ਕੀਮਤੀ ਧਾਤ ਦੇ ਰਿਕਾਰਡ 1 ਲੱਖ ਤੋਂ ਹੇਠਾਂ ਆਉਣ ਦੀ ਸੰਭਾਵਨਾ ਨਹੀਂ ਹੈ। ਮਾਹਿਰਾਂ ਦਾ ਮੰਨਣਾ ਹੈਗਾ ਕਿ ਜੇਕਰ ਵਪਾਰ ਕੂਟਨੀਤੀ ਦੇ ਨਾਲ ਸੰਬੰਧਿਤ ਸਕਾਰਾਤਮਕ ਵਿਕਾਸ ਮਦਦ ਕਰਦੇ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ 1,24,873 ਪ੍ਰਤੀ ਗ੍ਰਾਮ ਦੇ ਉੱਤੇ ਜੋ ਕਿ ਹੇਠਾਂ ਆ ਸਕਦੀ ਹੈਗੀ ਹੈ। ਤਾਂ ਜਿਹੜੇ ਲੋਕ ਸੋਨਾ ਖਰੀਦਣਾ ਚਾਹੁੰਦੇ ਨੇ, ਉਹਨਾਂ ਦੇ ਲਈ ਬੇਹੱਦ ਇਹ ਮੌਕਾ ਬਹੁਤ ਵਧੀਆ ਹੈਗਾ। ਤੁਸੀਂ ਜਾ ਕੇ ਹੁਣ ਵੀ ਸੋਨਾ ਖਰੀਦ ਸਕਦੇ ਹੋ। ਹਾਲਾਂਕਿ ਸੋਨੇ ਦਾ ਰੇਟ ਕਦੋਂ ਵੀ ਹੋਰ ਵੱਧ ਸਕਦਾ ਹੈਗਾ। ਆਉਣ ਵਾਲੇ ਸਾਲ ਦੇ ਵਿੱਚ, 2026 ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਦੁਬਾਰਾ ਉਛਾਲ ਦੇਖਣ ਨੂੰ ਮਿਲ ਸਕਦਾ ਹੈ।